ਲੈ ਵੀ ਅੰਕਲ ਦੇ ਘਰੇ ਆਏ ਆ, ਕੱਲ ਕੂਲਰ ਜਿਹੜਾ ਛੱਡਣ ਆਇਆ ਸੀ ਆਪਣੇ ਅੰਕਲ। ਲੈ ਵੀ ਅੰਕਲ, ਮੈਂ ਤਾਂ ਗਾਂਹ ਹੀ ਲੰਘ ਗਿਆ ਸੀ।
ਉਹ ਤਾਂ ਪਾਣੀ ਦਾ ਟੈਂਕ ਬਰਾਂਡਾ ਪਾ ਕੇ ਫੇਰ
ਅੱਛਾ, ਆਪ ਹੀ ਕੀਤਾ?
ਉਹੀ ਕਰਦਾ ਆਪ ਹੀ ਛੋਟ।
ਨਹੀਂ ਨਹੀਂ, ਸਹੀ ਆ, ਸਹੀ ਆ, ਵਧੀਆ ਪਾਇਆ ਯਾਰ।
ਕੁਰਸੀ ਬਹੁਤ ਉੱਚੀ ਰੱਖੀ।
ਹਾਂ, ਇੱਥੇ ਅੰਕਲ ਭਰਤ ਪੈ ਗਈ ਨਾ ਯਾਰ, ਜਿਵੇਂ ਤੇਰਾ ਰੋਡ ਤੇ ਥਾਂ ਵਾ ਅੰਕਲ, ਹੈਂ, ਤੇ ਰੇਟ ਕਿੰਨਾ ਵਾ?
ਰੇਟ ਬਹੁਤ ਆ।
ਆਹੋ, ਉਹੀ ਤੁਹਾਨੂੰ ਦੱਸੀ ਜਾਂਦਾ ਨਾ, ਜਦੋਂ ਮਿੱਟੀ ਮੁੱਟੀ ਪੈ ਗਈ ਨਾ, ਉਦੋਂ ਦੇਖਿਓ।
ਹੂੰ। ਕੋਈ ਨਹੀਂ, ਇੱਥੇ ਰਹਿ
ਕਿਉਂ ਆਂਟੀ?
ਸਭ ਕੁਛ ਇੱਥੇ ਰਹਿ ਜਾਣਾ।
ਲੈ ਲੈ।
ਉਹੀ ਤਾਂ ਗੱਲ ਆ, ਲੋਕੀ ਪੈਸਿਆਂ ਦਾ।
ਮੈਂ ਬੱਚੇ ਪਾਲਦੇ ਆ, ਆਪਾਂ ਬੱਚੇ ਪਾਲੀ ਜਾਂਦੇ।
ਇਹੋ ਹੀ ਗੱਲ ਪੱਲੇ ਰਹਿ ਜਿਹੜੀ ਰੋਟੀ ਪਾਣੀ ਆਪਾਂ ਕਰ।
ਪੱਲੇ ਬੱਚੇ ਆ, ਉਹ ਵੀ ਨਹੀਂ ਪੁੱਛਦੇ ਮੁੜ ਕੇ ਬਾਅਦ ਚ।
ਮੇਰੀ ਗੱਲ ਤਾਂ ਸੁਣੋ, ਜਿਹੜੇ ਤਕੜੇ ਆ, ਜਿਨ੍ਹਾਂ ਕੋਲ ਗੱਡੀਆਂ ਕੋਠੀਆਂ ਪਾਈਆਂ, ਉਹ ਆਪਣੇ ਤੋਂ ਦੁਖੀ ਆ ਜ਼ਿਆਦੇ, ਉਹਨਾਂ ਨੂੰ ਜ਼ਿਆਦੇ ਟੈਨਸ਼ਨ ਆ।
ਹੂੰ। ਬਹੁਤ ਦੁਖੀ ਹੈ। ਹੂੰ।
ਹੈਂ,
ਉਹ ਮੇਰੀ ਮੇਰੀ
ਪਰਮਾਤਮਾ ਆਈ ਚਲਾਈ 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 ਚੱਲੀ ਜਾਵੇ, ਇੰਨਾ ਹੀ ਬਹੁਤ ਹੁੰਦਾ।
ਮੇਰਾ ਘਰ ਡੇਢ ਤਿੰਨ ਸੌ ਕਿੱਲਾ ਵਾ, ਸਾਰਿਆਂ ਨੂੰ ਤੜਪਦਾ ਰਹਿੰਦਾ, ਆਟਾ ਉਹ ਖਾਂਦਾ ਆਪ।
ਤੇ ਫੇਰ ਕੀ ਫਾਇਦਾ ਇਹੋ ਜਿਹੀ ਦਸ ਜਾਇਦਾਦ
ਆ
ਆ ਜਾ ਪੁੱਤ, ਚਾਹ ਬਣਾਉਣੀ ਮੈਂ।
ਨੂੰ ਲੈ ਕੇ। ਨਹੀਂ ਨਹੀਂ ਆਂਟੀ, ਚਾਹ ਨਹੀਂ ਪੀਣੀ।
ਤੇ
ਤੇ ਦੀਆਂ ਟਾਹਣੀਆਂ ਨਹੀਂ, ਉਹ ਤਾਰਾਂ ਤੇ ਡਿੱਗੀਆਂ ਹੋਈਆਂ ਵਾ। ਆ ਮੈਂ ਮਗਰ ਦੇਖ ਕੇ ਆਇਆ ਵਾ। ਆ ਸੈਲਰ ਨਹੀਂ, ਸੈਲਰ ਤੋਂ ਉਰਲੇ ਉਰੇ ਪਏ, ਜਿਹੜੀ ਸੜਕ ਹੋਇਆ ਹੁੰਦੀ ਆ, ਆਹੀ ਸੜਕ।
ਆਹੋ ਸਰ। ਹੂੰ। ਉੱਦਾਂ ਚੱਲ ਕੋਈ ਨੀ, ਪਰਮਾਤਮਾ ਬੜਾ।